ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ। ਜ਼ਿਲ੍ਹਾ ਬਰਨਾਲੇ ਦੇ ਪਿੰਡ ਖੜ੍ਹੇ ਹਾਂ ਭੈਣੀ ਜੱਸਾ, ਤੇ ਇੱਥੇ ਇੱਕ ਪੰਜਾਬ ਦੀ ਬਹੁਤ ਹੀ ਬਹਾਦਰ ਕੁੜੀ ਨਾਲ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਸਾਰਾ ਉਹਦੀ ਗੱਲਬਾਤ ਉਹਦੇ ਨਾਲ ਕਰਾਂਗੇ, ਕੀ ਉਹਦੀ ਕਹਾਣੀ ਸੀ ਬਚਪਨ ਤੋਂ ਲੈ ਕੇ ਹੁਣ ਤੱਕ। ਉਹਨਾਂ ਦੋਨਾਂ ਭੈਣਾਂ ਨੇ ਇੰਨਾ ਸਟਰਗਲ ਕੀਤਾ, ਮਤਲਬ ਕਿ ਜਿਹੜਾ ਅੱਜ ਕੱਲ੍ਹ ਤਾਮਜਾਮ ਇਹਨਾਂ ਨੇ ਖੜ੍ਹਾ ਕੀਤਾ ਗਾ ਸਾਰਾ, ਮਤਲਬ ਕਿ ਉਹ ਅਸੀਂ ਪੁੱਛਗਿੱਛ ਕਰਕੇ ਸਾਰੀ ਤੁਹਾਨੂੰ ਦੱਸਾਂਗੇ ਵੀ ਕਿੰਨੀ ਉਹਨਾਂ ਨੇ ਮਿਹਨਤ ਕੀਤੀ, ਅੱਜ ਉਹ ਆਪਦੇ ਬੁੱਢੇ ਮਾਂ-ਬਾਪ ਦਾ ਸਹਾਰਾ ਬਣੀਆਂ ਹੋਈਆਂ ਗੀਆਂ। ਬਣੇ ਰਹੋ ਐਂਡ ਤੱਕ।
ਲਓ ਵੀ ਮੈਂ ਪੇਕਿਆਂ ਤੋਂ ਲਾ ਕੇ ਹੀ ਦੁਖੀ ਸੀ ਮੈਂ।
ਅੱਛਾ।
ਮੈਂ ਇੱਕ ਸਾਲ ਦੀ ਸੀ ਜਦੋਂ ਮੇਰੀ ਮਾਂ ਦੀ ਡੈਥ ਹੋ ਗਈ ਸੀ, ਤੇ ਮੈਨੂੰ ਵੀ ਛੋਟੀ ਉਮਰ ਦੇ ਵਿੱਚ ਮੇਰੇ ਬਾਪ ਨੇ ਬਹੁਤ ਔਖਾ ਨਾਲ ਪਾਲਿਆ।
ਹਾਂਜੀ।
ਵੀ ਮਤਲਬ ਜਿੱਦਾਂ ਤੋਂ ਵੀ ਮੇਰੀ ਸੁਰਤ ਸੰਭਲੀ ਹੈ, ਮੇਰੇ ਤੇ ਸੌਖਾ ਦਿਨ ਕੋਈ ਆਇਆ ਨਹੀਂ ਸੀ। ਹੁਣ ਮੇਰੀਆਂ ਧੀਆਂ ਨੇ ਮੈਨੂੰ ਵਧੀਆ ਸੌਖ ਦਿਖਾਤੀ, ਹੁਣ ਮੈਂ ਇਹਨਾਂ ਦੇ ਸਿਰ ਤੇ ਐਸ਼ ਕਰਦੀ
ਬਿਲਕੁਲ। ਸਾਰੇ
ਬਹੁਤ ਮੁਸ਼ਕਲਾਂ ਵੀ ਆਈਆਂ ਇਸ ਰਸਤੇ ਤੇ। ਲੋਕ ਦੇਖ ਕੇ ਹੱਸਦੇ ਸੀਗੇ ਵੀ ਲੈ ਹੁਣ ਇਹ ਟਰੈਕਟਰ ਚਲਾਈ ਜਾਂਦੀ ਆ, ਇਹ ਮੋਟਰਸਾਈਕਲ ਲਈ ਜਾਂਦੀ ਆ। ਪਰ ਮੈਂ ਸੋਚ ਲਿਆ ਸੀ ਵੀ ਜੇ ਲੋਕਾਂ ਦੀ ਪਰਵਾਹ ਕਰਾਂਗੇ ਤਾਂ ਆਪਾਂ ਕੁਝ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਹਾਂ। ਬਿਲਕੁਲ ਨਹੀਂ, ਮੈਨੂੰ ਤਾਂ ਕਦੇ ਮਹਿਸੂਸ ਹੋਇਆ ਹੀ ਨਹੀਂ। ਮੇਰੇ ਦੋ ਬੇਟੀਆਂ ਨੇ, ਮਤਲਬ ਪਹਿਲਾਂ ਜਿੰਨਾ ਚਿਰ ਵਿਆਹ ਹੀ ਨਹੀਂ, ਮੇਰੀ ਵੱਡੀ ਕੁੜੀ ਨੇ ਵੀ ਆਪਦੇ ਬਾਪ ਦੇ ਕੰਮ ਨਾਲ ਕਰਾਇਆ।
ਹਾਂਜੀ ਹਾਂਜੀ। ਹਾਂਜੀ।
ਤੇ ਗਰੀਬੀ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਹੋਣ ਦੇ ਕਰਕੇ ਵੀ ਅਸੀਂ ਸਾਨੂੰ ਇਹ ਲਾਈਨ ਦੇ ਵਿੱਚ ਪੈਣਾ ਪਿਆ।
ਹਾਂਜੀ। ਹਾਂਜੀ।
ਜੇ ਹਾਂ, ਮੇਰਾ ਵਿਆਹ ਉੱਨੀ ਸੌ ਛਿਆਸੀ ਦੇ ਵਿੱਚ ਸੀਗਾ ਤੇ ਸਾਡੇ ਤੇ ਕੋਈ ਵਧੀਆ ਦਿਨ ਐਡਾ ਆਇਆ ਨਹੀਂ ਸੀ ਜਿਹੜਾ ਵੀ ਮੈਂ ਕੱਢਿਆ ਹੋਵੇ।
ਹਾਂਜੀ। ਅੱਛਾ।
ਤੇ ਉਸ ਦੇ ਵਿੱਚ ਫਿਰ ਮੈਂ ਕੁੜੀ ਨੂੰ ਤਾਂ ਵਾਹਣ 'ਚ ਪਾਤਾ, ਪੱਲੀ ਵਿਛਾ ਕੇ।
ਹਾਂਜੀ।
ਫਿਰ ਅਸੀਂ ਸਹੀ ਰਾਤ ਨਣਦ ਭਰਜਾਈ ਨੇ ਨਾਲ ਭਰੇ ਚੱਕ ਕੇ ਮਸ਼ੀਨ ਮੂਹਰੇ ਸਿੱਟੇ, ਅਸੀਂ ਨਾਲ ਕੰਮ ਕਰਾਇਆ।
ਹਾਂਜੀ, ਵੀ ਇਹ ਜਿਹੀਆਂ।
ਹਾਂ, ਮੈਨੂੰ ਹੁਣ ਐ ਨਹੀਂ ਪਤਾ ਲੱਗਦਾ ਵੀ ਮੇਰੇ ਤੇ ਕੋਈ ਦੁਖੀ ਦਿਨ ਆਇਆ ਸੀ।
ਹਾਂਜੀ।
ਹੁਣ ਮੈਂ ਆਪਦੇ ਘਰੇ ਬਹੁਤ ਸੁਖੀ ਹਾਂ ਤੇ ਇਹ ਸਿਰਫ ਇਹਨਾਂ ਦੀ ਬਦੌਲਤ।
ਬਿਲਕੁਲ।
ਹਾਂ,
ਵੀਰੇ ਅਸੀਂ ਮੈਂ ਆਪ ਹੀ ਕਰਦੀ ਆ, ਮੈਂ ਕਦੇ ਕੋਈ ਦਿਹਾੜੀਆ ਨਹੀਂ ਪਾਇਆ ਅੱਜ ਤੱਕ।
ਅੱਛਾ।
ਮਾਹੌਲ 'ਚ ਨਾ ਅਸੀਂ ਬਚਪਨ ਤੋਂ ਹੀ ਦੋਨੇ ਭੈਣਾਂ ਮਤਲਬ ਗੁਜ਼ਰਦੀਆਂ ਆਈਆਂ ਗੀਆਂ।
ਅੱਛਾ ਜੀ।
ਅਸੀਂ ਬਹੁਤ ਔਖੇ ਟਾਈਮ ਦੇਖੇ ਨੇਗੇ। ਮੈਂ ਖੁਦ ਜੋ ਤੁਸੀਂ ਜੇ ਘਰ ਵੇਚਣਾਗਾ ਅਸੀਂ ਲੈ ਲਾਂਗੇ, ਅਸੀਂ ਰੂੜੀਆਂ ਨੂੰ ਥਾਂ ਲੈ ਲਾਂਗੇ।
ਹਾਂਜੀ।
ਸਾਨੂੰ ਇਹ ਗੱਲਾਂ ਖੁਦ ਕਹੀਆਂ ਹੋਈਆਂ ਨੇਗੀਆਂ ਲੋਕਾਂ ਨੇ।
ਹਾਂਜੀ। ਅੱਛਾ ਜੀ।
ਸਾਡੇ
ਜਿਹੜੇ ਇਹਨਾਂ ਦੇ ਗੁੱਡੀਆਂ ਦੇ ਡੈਡੀ ਨੇ ਨਾ, ਮਤਲਬ ਉਹਨਾਂ ਨੇ ਅਠਾਰਾਂ ਉੱਨੀ ਸਾਲ ਕਨੈਕਟਰੀ ਕੀਤੀ ਹੈ ਆਲੂ ਵਾਲੀਆਂ ਦੇ ਤੇ ਭਦੌੜ ਵਾਸਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ANAKH ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ।
ਬਹੁਤ ਬਹੁਤ ਤੁਹਾਡਾ ਵੀ ਸਵਾਗਤ ਹੈ ਜੀ, ਧੰਨਵਾਦ।
ਤੇ ਹੋਰ ਸਭ ਘਰ ਪਰਿਵਾਰ ਠੀਕ ਠਾਕ ਹੈ ਜੀ?
ਹਾਂਜੀ ਹਾਂ, ਸਭ ਠੀਕ ਠਾਕ ਆ।
ਤੇ ਸਾਨੂੰ ਜਿਵੇਂ ਪਤਾ ਲੱਗਿਆ ਸੀ ਤੁਸੀਂ ਅੱਜ ਕੱਲ੍ਹ ਕਿਸਾਨੀ ਦੇ ਨਾਲ ਜੁੜੇ ਹੋਏ ਹੋ, ਹਨਾ?
ਹਾਂਜੀ।
ਵੀ ਖੇਤੀਬਾੜੀ ਦਾ ਜਿੰਨਾ ਵੀ ਕੰਮ ਆ ਤੁਸੀਂ ਸਾਰਾ ਆਪ ਕਰਦੇ ਹੋਗੇ ਨਾ?
ਹਾਂਜੀ।
ਤੇ ਆਪਣਾ ਅ, ਨਾਮ ਤੇ ਆਪਣਾ ਪਿੰਡ, ਹਨਾ?
ਮੇਰਾ ਨਾਮ ਜੀ ਹੈਗਾ ਰਾਣੀ ਤੇ ਡੈਡੀ ਦਾ ਨਾਮ ਦਰਸ਼ਨ ਸਿੰਘ, ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ।
ਤੇ ਤੁਸੀਂ ਦੋ ਭੈਣਾਂ ਜੀ?
ਹਾਂਜੀ। ਹਾਂਜੀ, ਅਸੀਂ ਦੋ ਭੈਣਾਂ। ਹਾਂਜੀ।
ਤੇ ਤੁਹਾਡੀ ਜਿਹੜੀ ਮੁੱਢਲੀ ਅ, ਸਿੱਖਿਆ ਦੀ ਪੜ੍ਹਾਈ ਉਹ ਇਸੇ ਪਿੰਡ 'ਚ ਹੀ ਹੋਈ ਹੈ ਜੀ?
ਹਾਂਜੀ ਹਾਂ, ਮੈਂ ਪੜ੍ਹਾਈ ਇਸੇ ਪਿੰਡ 'ਚ ਹੀ ਕੀਤੀ ਹੈਗੀ।
ਅੱਛਾ।
ਪਲੱਸ ਵਨ ਪਲੱਸ ਟੂ ਮੈਂ ਬਰਨਾਲੇ ਕੀਤੀ ਆ।
ਅੱਛਾ।
ਹਾਂਜੀ।
ਤੇ ਆਪਣਾ ਖੇਤੀਬਾੜੀ ਨਾਲ 'ਚ ਤੁਸੀਂ ਆਉਣ ਦਾ ਤੁਹਾਡਾ ਵੀ ਕੀ ਕਾਰਨ ਰਿਹਾ ਜੀ? ਹਾਂਜੀ।
ਖੇਤੀਬਾੜੀ 'ਚ ਆਉਣ ਦਾ ਮੇਰਾ ਸਭ ਤੋਂ ਪਹਿਲਾ ਕਾਰਨ ਤਾਂ ਇਹ ਸੀਗਾ ਜੀ, ਪਹਿਲਾਂ ਤਾਂ ਦੇਖੋ ਘਰ ਦੀ ਮਜਬੂਰੀ ਸੀਗੀ।
ਹਾਂਜੀ।
ਉਸ ਤੋਂ ਬਾਅਦ ਮੇਰੇ ਡੈਡੀ ਬਿਮਾਰ ਰਹਿੰਦੇ ਸੀਗੇ, ਉਹਨਾਂ ਨੂੰ ਸਾਹ ਦੀ ਪ੍ਰੋਬਲਮ ਸੀ।
ਅੱਛਾ।
ਉਹ ਇਕੱਲੇ ਮਤਲਬ ਖੇਤੀਬਾੜੀ ਕਰਦੇ ਸੀ। ਸਾਡੇ 'ਚ ਐਡੀ ਕੋਈ ਗੁੰਜਾਇਸ਼ ਵੀ ਹੈ ਨਹੀਂ ਸੀ ਵੀ ਦਿਹਾੜੀਆ ਲੈ ਜਾਈਏ ਜਾਂ ਅਸੀਂ ਕੋਈ ਪੈਸਿਆਂ 'ਤੇ ਕੰਮ ਕਰਵਾ ਲਈਏ, ਕੋਈ ਇਹੋ ਜਿਹੀ ਪਹੁੰਚ ਨਹੀਂ ਸੀ।
ਹਾਂਜੀ।
ਉਹਨਾਂ ਦੀ ਬਿਮਾਰੀ ਨੂੰ ਮਤਲਬ ਮੁੱਖ ਰੱਖ ਕੇ ਫਿਰ ਮੈਂ ਉਹਨਾਂ ਦੇ ਨਾਲ ਮਤਲਬ ਹੱਥ ਵਟਾਇਆ, ਉਹਨਾਂ ਦੇ ਨਾਲ ਸਹਾਇਤਾ ਕੀਤੀ।
ਹਾਂਜੀ।
ਫਿਰ ਉਹਦੇ ਨਾਲ ਨਾਲ ਜਦੋਂ ਡੈਡੀ ਸਾਰਾ ਕੰਮ ਕਰਦੇ ਸੀ, ਉਹਨਾਂ ਨੇ ਮੈਨੂੰ ਦੱਸਿਆ, ਸਿਖਾ ਤਾ, ਚਲੋ ਜਿੰਨਾ ਉਹਨਾਂ ਨੂੰ ਦੇਖ ਦੇਖ ਕੇ ਮੈਨੂੰ ਸਾਰੀ ਜਾਣਕਾਰੀ ਆ ਗਈ। ਫਿਰ ਮੈਂ ਉਹਨਾਂ ਦਾ ਸਾਥ ਦਿੱਤਾ। ਇੱਕ ਮਜਬੂਰੀ ਦੇ ਤੌਰ 'ਤੇ ਮੈਂ ਖੇਤੀਬਾੜੀ 'ਚ ਪੈ ਗਈ ਸੀਗੀ ਆਪਦੇ ਡੈਡੀ ਨਾਲ, ਵੀ ਇਹਨਾਂ ਨੂੰ ਸਾਹ ਦੀ ਦਿੱਕਤ ਆ, ਵੀ ਜਿੰਨਾ ਕੁ ਮੇਰੇ ਤੋਂ ਬਣਦਾ ਵੀ ਮੈਂ ਉਹਨਾਂ ਦਾ ਸਾਥ ਦੇਵਾਂ।
ਹਾਂਜੀ।
ਇਸ ਕਰਕੇ ਮੈਂ ਖੇਤੀਬਾੜੀ ਦਾ ਕੰਮ ਸ਼ੁਰੂ ਕੀਤਾ ਜੀ।
ਹਾਂਜੀ। ਤੇ ਤੁਸੀਂ ਮਤਲਬ ਕਿ ਅ, ਜਿੱਦਾਂ ਕਿ ਦੋ ਭੈਣਾਂ ਹੀ ਸੀ, ਹੈ ਨਾ?
ਹਾਂਜੀ।
ਤੇ ਦੋ ਭੈਣਾਂ ਦੇ ਹੋਣ ਦੇ ਬਾਵਜੂਦ ਵੀ ਤੁਸੀਂ ਕਿਤੇ ਅ, ਭਰਾ ਦੀ ਜਾਂ ਕਿ ਅ, ਘਰੇ ਜੈਂਟਸ ਤੁਹਾਡੇ ਬਜ਼ੁਰਗ ਸੀ, ਉਹ ਵੀ ਢਿੱਲੇ ਮ- ਢਿੱਲੇ ਮਿੱਠੇ ਰਹਿੰਦੇ ਸੀ ਨਾ, ਤਾਂ ਹੀ ਮਤਲਬ ਕਿ ਤੁਸੀਂ ਸਟਰਗਲ ਆਪਣਾ ਜਾਰੀ ਰੱਖਿਆ।
ਹਾਂਜੀ।
ਤੇ ਇਹਦੇ ਵੀ ਦੌਰਾਨ ਤੁਹਾਨੂੰ ਫਿਰ ਅ, ਦੁੱਖ ਤਕਲੀਫਾਂ ਦਾ ਬਹੁਤ ਸਾਹਮਣਾ ਕਰਨਾ ਪਿਆ ਹੋਣਾ ਜੀ।
ਹਾਂਜੀ ਹਾਂ। ਬਿਲਕੁਲ ਜੀ।
ਜਿਵੇਂ ਕਿ ਅੱਜ ਆਪਾਂ ਆਪਣਾ ਜਿਹੜਾ ਸਮਾਜ ਆ, ਅ, ਉਹ ਥੋੜ੍ਹਾ ਜਿਹਾ ਕਹਿੰਦਾ ਵੀ ਕੁੜੀਆਂ ਖੇਤ ਜਾ ਰਹੀਆਂ ਜੀ, ਇਹ ਕਰ ਰਹੀਆਂ, ਉਹ ਕਰ ਰਹੀਆਂ, ਉਹਨੂੰ ਲੈ ਕੇ ਮਤਲਬ ਕਿ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਉਹ।
ਹਾਂਜੀ। ਹਾਂਜੀ, ਬਿਲਕੁਲ। ਦੇਖੋ, ਜਿਵੇਂ ਮੇਰੇ ਡੈਡੀ ਬਿਮਾਰ ਰਹਿੰਦੇ ਸੀ, ਮੈਂ ਉਹਨਾਂ ਦੇ ਨਾਲ ਜਾਣਾ, ਖੇਤ ਬੰਨੇ ਕੰਮ ਕਰਾਉਣਾ। ਦੇਖੋ, ਅੱਜ ਕੱਲ੍ਹ ਦੁਨੀਆ ਨਾ ਬਹੁਤ ਗਲਤ ਤਰੀਕੇ ਨਾਲ ਵੀ ਸੋਚਦੀ ਆ, ਲੈ ਹੁਣ ਕੁੜੀਆਂ ਐਂ ਕਰਨਗੀਆਂ, ਕੁੜੀਆਂ ਉਹ ਕਰਨਗੀਆਂ, ਪਰ ਮੈਂ ਕਿਸੇ ਦੀ ਕਦੇ ਪਰਵਾਹ ਨਹੀਂ ਸੀ ਕੀਤੀ, ਕਿਉਂਕਿ ਮੈਂ ਸਿਰਫ ਇਹ ਸੋਚਿਆ ਸੀ ਜੇ ਆਪਾਂ ਮਤਲਬ ਕਿਸੇ ਦੀ ਪਰਵਾਹ ਕਰਾਂਗੇ ਜਾਂ ਕਿਸੇ ਬਾਰੇ ਸੋਚਾਂਗੇ, ਆਪਾਂ ਕੁਛ ਨਹੀਂ ਕਰ ਸਕਦੇ।
ਹਾਂਜੀ। ਬਿਲਕੁਲ। ਹਾਂਜੀ। ਹੂੰ ਹੂੰ।
ਮੈਂ ਸਿਰਫ ਆਪਦੀ ਫੈਮਿਲੀ ਕੰਨੀ ਦੇਖ ਕੇ ਅਤੇ ਮੈਂ ਆਪਦਾ ਕੰਮ ਜਾਰੀ ਰੱਖਿਆ। ਮੈਂ ਕਿਸੇ ਦੀ ਪਰਵਾਹ ਬਿਲਕੁਲ ਨਹੀਂ ਸੀ ਕੀਤੀ। ਮੈਂ ਆਪਦੇ ਡੈਡੀ ਦਾ ਸਾਥ ਦਿੱਤਾ, ਉਹਨਾਂ ਨਾਲ ਖੇਤੀਬਾੜੀ 'ਚ ਉਹਨਾਂ ਦਾ ਹੱਥ ਵਟਾਇਆ।
ਹਾਂਜੀ।
ਇਸ ਕਰਕੇ ਮਤਲਬ ਇਹ ਰਸਤਾ ਇਹੋ ਜਿਹਾ ਗਾ, ਦੇਖੋ ਖੇਤੀਬਾੜੀ ਵਾਲਾ ਕਹਿੰਦਾ ਕੁੜੀਆਂ ਕੀ ਕਰ ਸਕਦੀਆਂ ਨੇ, ਪਰ ਜੇ ਕਰਨਾ ਹੋਵੇ ਤਾਂ ਕੋਈ ਵੀ ਕੰਮ ਵੱਡਾ ਨਹੀਂ ਹੁੰਦਾ, ਠੀਕ ਹੈ, ਕੋਈ ਛੋਟਾ ਨਹੀਂ ਹੁੰਦਾ, ਕੋਈ ਵੱਡਾ ਨਹੀਂ ਹੁੰਦਾ।
ਬਿਲਕੁਲ ਜੀ।
ਪਰ ਫਿਰ ਵੀ ਮੈਂ ਕਿਸੇ ਦੀ ਪਰਵਾਹ ਨਹੀਂ ਸੀ ਕੀਤੀ। ਮੈਂ ਆਪਦੇ ਡੈਡੀ ਦਾ ਸਾਥ ਦੇ ਕੇ ਖੇਤੀਬਾੜੀ ਉਹਨਾਂ ਨਾਲ ਕਰਾਈ।
ਹਾਂਜੀ।
ਬਹੁਤ ਮੁਸ਼ਕਲਾਂ ਵੀ ਆਈਆਂ ਇਸ ਰਸਤੇ 'ਤੇ, ਲੋਕ ਦੇਖ ਕੇ ਹੱਸਦੇ ਸੀਗੇ ਵੀ ਲੈ ਹੁਣ ਇਹ ਟਰੈਕਟਰ ਚਲਾਈ ਜਾਂਦੀ ਆ, ਇਹ ਮੋਟਰਸਾਈਕਲ ਲਈ ਜਾਂਦੀ ਆ। ਪਰ ਮੈਂ ਸੋਚ ਲਿਆ ਸੀ ਵੀ ਜੇ ਲੋਕਾਂ ਦੀ ਪਰਵਾਹ ਕਰਾਂਗੇ ਤਾਂ ਆਪਾਂ ਕੁਛ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਆਪਾਂ ਅੱਜ ਭੁੱਖੇ ਬੈਠੇ, ਆਪਾਂ ਨੂੰ ਕੋਈ ਖਾਣ ਨੂੰ ਨਹੀਂ ਦੇਣ ਆਉਂਦਾ ਹੈਗਾ।
ਹੂੰ ਹੂੰ।
ਜੇ ਰੱਜ ਕੇ ਖਾਂਦੇ ਹਾਂ ਤਾਂ ਅਗਲਾ ਇਹ ਜ਼ਰੂਰ ਕਹਿ ਦੂਗਾ ਵੀ ਲੈ ਹੁਣ ਇਹ ਰੱਜ ਕੇ ਖਾਂਦੇ ਹੈਗੇ, ਜੇ ਭੁੱਖੇ ਮਰਦੇ ਤਾਂ ਕੋਈ ਦੇਣ ਨਹੀਂ ਆਉਂਦਾ।
ਹਾਂਜੀ।
ਇਸ ਕਰਕੇ ਮੈਂ ਕਿਸੇ ਦੀ ਪਰਵਾਹ ਨਾ ਕੀਤੇ ਬਿਨਾਂ ਮੈਂ ਆਪਦਾ ਕੰਮ ਆਪਦੇ ਡੈਡੀ ਨਾਲ ਜਾਰੀ ਰੱਖਿਆ, ਆਪਦੇ ਡੈਡੀ ਨਾਲ ਖੇਤੀਬਾੜੀ 'ਚ ਉਹਨਾਂ ਦਾ ਸਾਥ ਦਿੱਤਾ ਅਤੇ ਖੇਤੀਬਾੜੀ ਦਾ ਕੰਮ ਸਾਂਭਿਆ। ਹਾਂਜੀ।
ਜਿੱਦਾਂ ਕਿ ਅ, ਰਾਤ ਨੂੰ ਪਾਣੀ ਦੀ ਵਾਰੀ ਹੋਵੇ ਜਾਂ ਮੋਟਰ ਵੀ ਛੱਡਣੀ ਆ, ਫਿਰ ਰਾਤ ਬਰਾਤ ਵੀ ਤੁਹਾਨੂੰ ਜਾਣਾ ਪੈਂਦਾ ਹੋਊਗਾ ਜੀ?
ਬਿਲਕੁਲ ਜੀ, ਮੈਂ ਆਪਦੇ ਡੈਡੀ ਨਾਲ ਜਾਣਾ। ਇਹ ਮੇਰੇ ਮਾਮਾ ਜੀ ਦਾ ਬੇਟਾ ਗਾ, ਇਹ ਵੀ ਮਤਲਬ ਸਾਡਾ ਸਾਥ ਦਿੰਦੇ ਆ।
ਹਾਂਜੀ।
ਕਈ ਵਾਰ ਦੇਖੋ ਮੇਰਾ ਬੱਚਾ ਨਿਆਣਾ ਗਾ, ਰਾਤ ਬਰੇਤੇ ਕਈ ਵਾਰ ਮੈਨੂੰ ਦਿੱਕਤ ਆਉਂਦੀ ਆ ਤਾਂ ਫਿਰ ਇਹ ਮੇਰੇ ਨਾਲ ਚਲੇ ਜਾਂਦੇ ਨੇ।
ਹਾਂਜੀ।
ਹਾਂਜੀ।
ਹਾਂਜੀ ਦੋਸਤੋ, ਜਿੱਦਾਂ ਕਿ ਅੱਜ ਕੱਲ੍ਹ ਦਾ ਮਾਹੌਲ ਜੇ ਦੇਖਿਆ ਜਾਵੇ ਤਾਂ ਹਨਾ, ਜਿਵੇਂ ਕਹਿ ਦਿੰਦੇ ਅੱਜ ਵੀ ਲੋਕਾਂ ਦੀ ਸੋਚ ਆ ਕਈਆਂ ਦੀ ਵੀ ਯਾਰ ਕੁੜੀਆਂ ਹਨਾ, ਕੁੜੀਆਂ ਜੰਮਪੀਆਂ, ਦੋ ਹੋ ਗਈਆਂ, ਤਿੰਨ ਹੋ ਗਈਆਂ, ਪਰ ਭੈਣ ਹੋਰਿਆਂ ਨੇ ਸਾਬਤ ਕਰਤਾ ਵੀ ਅੱਜ ਦੇ ਟਾਈਮ ਵਿੱਚ ਮੁੰਡੇ ਅਤੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਆ। ਦੇਖੋ, ਤੁਹਾਡੇ ਸਾਹਮਣੇ ਜਿਉਂਦੀ ਜਾਗਦੀ ਮਿਸਾਲ ਭੈਣ ਸਾਹਮਣੇ ਬੈਠੀ ਆ, ਖੇਤੀ ਵੀ ਖੁਦ ਕਰਦੇ ਆ। ਤੇ ਅੱਜ ਅਸੀਂ ਜਿਹੜਾ ਇਹਨਾਂ ਦਾ ਤਾਮਝਾਮ ਸਾਰਾ ਦੇਖਿਆ, ਉਹਨੂੰ ਦੇਖ ਕੇ ਸਾਡੀ ਰੂਹ ਖੁਸ਼ ਹੋ ਗਈ ਕਿ ਅੱਜ ਦੇ ਟਾਈਮ ਦੇ ਵਿੱਚ ਕੋਈ ਮੁੰਡੇ ਕੁੜੀ ਦੇ ਵਿੱਚ ਅੰਤਰ ਨਹੀਂ ਹੈ ਨਾ। ਅੱਗੇ ਗੱਲ ਕਰਦੇ ਆਪਾਂ ਮਾਤਾ ਜੀ ਨਾਲ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਮਾਤਾ ਜੀ, ਅੱਜ ਤਾਂ ਤੁਹਾਨੂੰ ਪੂਰਾ ਫਕਰ ਨਾਲ ਤੁਹਾਡਾ ਸਿਰ ਉੱਚਾ ਹੁੰਦਾ ਹੋਊ, ਤੁਹਾਡੇ ਤੁਹਾਨੂੰ ਮਹਿਸੂਸ ਨਹੀਂ ਹੋ ਰਿਹਾ ਵੀ ਇਹ ਮੁੰਡਾ ਜਾਂ ਕੁੜੀ ਆ, ਹਨਾ?
ਨਹੀਂ, ਬਿਲਕੁਲ ਨਹੀਂ, ਮੈਨੂੰ ਤਾਂ ਕਦੇ ਮਹਿਸੂਸ ਹੋਇਆ ਹੀ ਨਹੀਂ। ਮੇਰੇ ਦੋ ਬੇਟੀਆਂ ਨੇ, ਮਤਲਬ ਪਹਿਲਾਂ ਜਿੰਨਾ ਚਿਰ ਵਿਆਹ ਹੀ ਨਹੀਂ, ਮੇਰੀ ਵੱਡੀ ਕੁੜੀ ਨੇ ਵੀ ਆਪਦੇ ਬਾਪ ਦੇ ਕੰਮ ਨਾਲ ਕਰਾਇਆ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਉਸ ਦੀ ਮੈਰਿਜ ਹੋ ਗਈ ਦੋ ਹਜ਼ਾਰ ਸੱਤ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਇਹ ਥੋੜੀ ਜਿਹੀ ਨਿਆਣੀ ਸੀ, ਉਦੋਂ ਪੜ੍ਹਦੀ ਸੀ, ਤੇ ਉਹਨਾਂ ਚਿਰ ਉਹਦੇ ਨਾਲ ਮੈਂ ਕਰਾਉਂਦੀ ਰਹੀ।
ਹਾਂਜੀ ਹਾਂਜੀ ਬਿਲਕੁਲ।
ਜਦੋਂ ਇਹਨੇ ਆਪਦੀ ਸੁਰਤ ਸੰਭਾਲ ਲਈ, ਫਿਰ ਇਹ ਕਰਾਉਂਦੀ ਰਹੀ। ਜੇ ਹੁਣ ਅਸੀਂ ਦੋਨੇ ਵੀ ਕਰਾ ਦਿੰਦੇ ਹਾਂ, ਜਦੋਂ ਕੋਈ ਬਾਹਲਾ ਕੰਮ ਹੁੰਦਾ ਫਿਰ ਅਸੀਂ ਦੋਨੇ ਵੀ ਵਗ ਜਾਂਦੇ ਹਾਂ, ਕਿਉਂਕਿ ਸਾਡੇ ਤੇ ਗਰੀਬੀ ਬਹੁਤ ਜ਼ਿਆਦਾ ਸੀ।
ਹਾਂਜੀ ਹਾਂਜੀ ਹਾਂਜੀ
ਬਹੁਤ ਜ਼ਿਆਦਾ ਹੋਣ ਦੇ ਕਰਕੇ ਵੀ ਅਸੀਂ ਸਾਨੂੰ ਇਹ ਲੈਣ ਦੇ ਵਿੱਚ ਪੈਣਾ ਪਿਆ।
ਹਾਂਜੀ
ਜੇ ਹੁਣ ਅਸੀਂ ਹਿੱਸੇ ਠੇਕੇ ਤੇ ਵੀ ਦਿੰਦੇ ਸੀ, ਇੰਨੇ ਵਾਹਣ ਦਾ ਸਾਨੂੰ ਉਹ ਵੀ ਕੁਛ ਨਹੀਂ ਸੀ ਆਉਂਦਾ।
ਬਿਲਕੁਲ।
ਤੇ ਅਸੀਂ ਇਸ ਕਰਕੇ ਫਿਰ ਹੁਣ ਦੋ ਡੂਢ ਕਿੱਲਾ ਨਾਲ ਠੇਕੇ ਤੇ ਹੋਰ ਲੈ ਲੈਂਦੇ ਹਾਂ, ਤੇ ਕੁਛ ਸਾਡਾ ਆਪਦਾ।
ਹਾਂਜੀ, ਮਤਲਬ ਕਿ ਤੁਸੀਂ ਦੋ ਬਹਾਦਰ ਕੁੜੀਆਂ ਨੂੰ ਜਨਮ ਦਿੱਤਾ, ਹਨਾ?
ਹਾਂਜੀ ਹਾਂ, ਪਹਿਲਾਂ ਤਾਂ ਮੈਨੂੰ ਹੁੰਦਾ ਸੀ ਲੋਕਾਂ ਵੱਲ ਦੇਖ ਕੇ ਵੀ ਜੇ ਸਾਡੇ ਵੀ ਪੁੱਤ ਹੋਵੇ।
ਹਾਂਜੀ।
ਤੇ ਜਦੋਂ ਹੁਣ ਤੁਹਾਨੂੰ ਪਤਾ ਹੈ ਵੀ ਕੁੜੀਆਂ ਰੱਖੜੀ ਬੰਨ੍ਹਦੀਆਂ, ਉਦੋਂ ਮੇਰਾ ਵੀ ਮਨ ਬਹੁਤ ਖਰਾਬ ਹੁੰਦਾ ਵੀ ਜੇ ਅੱਜ ਮੇਰੇ ਵੀ ਪੁੱਤ ਹੁੰਦਾ ਵੀ ਮੇਰੀਆਂ ਧੀਆਂ ਕਿਸੇ ਬੰਨੀ ਨਾ ਝਾਕਦੀਆਂ।
ਹਾਂਜੀ ਹਾਂਜੀ
ਤੇ ਫਿਰ ਹੌਲੀ ਹੌਲੀ ਬਸ ਮਨ ਸਮਝਾ ਲਿਆ ਵੀ ਜਿਹੜਾ ਕੁਛ ਪਰਮਾਤਮਾ ਨੇ ਦੇਣਾ ਸੀ ਉਹ ਮੈਨੂੰ ਦੇਤਾ, ਬਸ ਇਹਨਾਂ ਨੂੰ ਮੈਂ ਪੁੱਤ ਹੀ ਮੰਨਿਆ।
ਹਾਂਜੀ ਹਾਂਜੀ। ਮਤਲਬ ਕਿ ਜਿਹੜੇ ਤੁਹਾਡਾ ਪਿਛਲਾ ਤੁਹਾਡਾ ਟਾਈਮ ਲੰਘ ਲੰਘ ਚੁੱਕਿਆ ਨਾ, ਉਹ ਸਾਰਾ ਤੁਸੀਂ ਉਹਨਾਂ ਕੁੜੀਆਂ ਵੱਲ ਦੇਖ ਕੇ ਆਪਣੀਆਂ ਵੱਲ ਵੀ ਇੰਨਾ ਵਧੀਆ ਤੁਹਾਨੂੰ ਇਹਨਾਂ ਨੇ ਹੌਸਲਾ ਦਿੱਤਾ ਵੀ ਸਾਰਾ ਭੁੱਲ ਗਿਆ ਜੀ ਉਹ।
ਹਾਂਜੀ ਬਸ ਹਾਂਜੀ ਹਾਂ, ਮੇਰਾ ਵਿਆਹ ਉੱਨੀ ਸੌ ਛਿਆਸੀ ਦੇ ਵਿੱਚ ਸੀਗਾ, ਤੇ ਸਾਡੇ ਤੇ ਕੋਈ ਵਧੀਆ ਦਿਨ ਐਡਾ ਆਇਆ ਨਹੀਂ ਸੀ ਜਿਹੜਾ ਵੀ ਮੈਂ ਕੱਢਿਆ ਹੋਵੇ।
ਹਾਂਜੀ। ਅੱਛਾ।
ਤੇ ਹਾਂ ਵੀ ਮੇਰੀ ਸੱਸ ਇੰਨੀ ਦੇਵਤਾ ਸੀ ਵਿਚਾਰੀ, ਉਹਨੇ ਮੈਨੂੰ ਕਦੇ ਨੂੰਹ ਨਹੀਂ ਸੀ ਮੰਨਿਆ, ਵੀ ਮੈਨੂੰ ਧੀ ਵੀ ਮੰਨਦੀ ਸੀ ਉਹ।
ਹਾਂਜੀ
ਕੋਈ ਵੀ ਕੰਮ ਹੋਣਾ, ਮੈਂ ਖੇਤ ਜਾਣਾ, ਮੈਨੂੰ ਕਹਿੰਦੀ ਪੁੱਤ ਤੂੰ ਖੇਤ ਵਗ ਜਾ, ਮੈਂ ਘਰੇ ਕਰਾਂ।
ਹਾਂਜੀ
ਹਾਂ ਵੀ ਮਤਲਬ ਐਡਾ ਸਾਨੂੰ ਉਹਦਾ ਸਹਾਰਾ ਸੀ।
ਹਾਂਜੀ।
ਹਾਂ
ਅਕਸਰ ਆਪਾਂ ਦੇਖਦੇ ਹਾਂ ਵੀ ਬੱਚੇ ਉੱਦਾਂ ਹੀ ਕਰਦਾ ਜਿੱਦਾਂ ਦਾ ਉਹਨਾਂ ਨੂੰ ਪਿਛੋਕੜ ਮਿਲਿਆ ਵੀ ਜਿੱਦਾਂ ਦਾ ਉਹਨਾਂ ਦੇ ਮਾਂ-ਬਾਪ ਨੇ ਦੇਖਿਆ ਵੀ ਵੀ ਇਹਨਾਂ ਗੁੱਡੀਆਂ ਨੇ ਪਹਿਲਾਂ ਦੇਖਿਆ ਵੀ ਤੁਹਾਡੇ ਵੱਲ ਦੇਖਿਆ ਵੀ ਤੁਸੀਂ ਵੀ ਪੂਰਾ ਆਪਣੀ ਮਿਹਨਤ ਕੀਤੀ ਵੀ ਇਸ ਖੇਤੀ ਦੇ ਵਿੱਚ।
ਹਾਂਜੀ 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 ਹਾਂ, ਮੇਰੀ ਮਿਹਨਤ ਕੀਤੀ ਅਸੀਂ ਕਣਕਾਂ ਮੈਂ ਨਾਲ ਰਾਤ ਨੂੰ, ਸਾਨੂੰ ਇੱਕ ਵਾਰੀ ਰਾਤ ਨੂੰ ਹੜੰਬਾ ਮਿਲ ਗਿਆ, ਕਹਿੰਦੇ ਵੀ ਤੁਹਾਨੂੰ ਦਸ ਵਜੇ ਹੜੰਬਾ ਮਿਲੂਗਾ। ਉਦੋਂ ਹੜੰਬਿਆਂ ਨਾਲ ਕੁਤਰਦੇ, ਹੁਣ ਤੱਕ ਪੈਨਾਂ ਵੱਢਦੀਆਂ ਨੇ।
ਹਾਂਜੀ, ਹੁਣ ਤਾਂ ਕੰਬਾਈਨਾਂ ਆ ਗਈਆਂ ਜੀ।
ਤੇ ਸਾਡੇ ਘਰ ਦੇ ਕਹਿੰਦੇ ਵੀ ਮੇਰਾ ਇੱਕ ਦਿਓਰ ਸੀ, ਉਹ ਕੁਮਾਰਾ ਸੀ, ਕਹਿੰਦੇ ਵੀ ਰਾਤ ਨੂੰ ਬੰਦੇ ਤਾਂ ਪੂਰੇ ਮਿਲਨੇ ਨਹੀਂ।
ਹਾਂਜੀ
ਇੱਕ ਮੇਰੀ ਨਣਦ ਕੁਮਾਰੀ ਸੀ ਉਸ ਟਾਈਮ, ਮੈਂ ਆਖਿਆ ਵੀ ਜੇ ਦੋ ਤਾਂ ਅਸੀਂ ਵਗ ਜਾਂਗੇ ਤੁਹਾਡੇ ਨਾਲ।
ਹਾਂਜੀ
ਉਹ ਕਹਿੰਦੇ ਤੁਸੀਂ ਤਾਂ ਬੁੜੀਆਂ।
ਹਾਂਜੀ।
ਮੈਂ ਕਿਹਾ ਵੀ ਨਹੀਂ, ਅਸੀਂ ਤੁਹਾਨੂੰ ਕੰਮ ਬੰਦਿਆਂ ਦਾ ਹੀ ਦੇਵਾਂਗੇ, ਵੀ ਅਸੀਂ ਤੁਹਾਡੇ ਨਾਲ ਜਾਵਾਂਗੇ।
ਹੂੰ ਹੂੰ।
ਸਾਨੂੰ ਦਸ ਵਜੇ ਮਸ਼ੀਨ ਮਿਲ ਗਈ। ਮੇਰੀ ਵੱਡੀ ਕੁੜੀ ਉਦੋਂ ਤਿੰਨ ਕੁ ਸਾਲ ਦੀ ਸੀ।
ਅੱਛਾ।
ਤੇ ਉਸ ਦੇ ਵਿੱਚ ਫਿਰ ਮੈਂ ਕੁੜੀ ਨੂੰ ਤਾਂ ਵਾਹਣ 'ਚ ਪਾਤਾ ਪੱਲੀ ਵਿਛਾ ਕੇ।
ਹਾਂਜੀ।
ਫਿਰ ਅਸੀਂ ਸਹੀ ਰਾਤ ਨਣਦ ਭਰਜਾਈ ਨੇ ਨਾਲ ਭਰੇ ਚੱਕ ਕੇ ਮਸ਼ੀਨ ਮੂਹਰੇ ਸਿੱਟੇ, ਅਸੀਂ ਨਾਲ ਕੰਮ ਕਰਾਇਆ।
ਹਾਂ।
ਤੇ ਤੜਕੇ ਸਾਡੀ ਚਾਰ ਵਜੇ ਤੱਕ ਕਣਕ ਉਤਰੀ ਗਈ, ਅਸੀਂ ਚਾਰ ਵਜੇ ਤੱਕ ਨਾਲ ਹੀ ਕਰਾਇਆ। ਕੁੜੀ ਮੇਰੀ ਆਪੀ ਰੋ ਬਿਲਕ ਕੇ ਸੌਂ ਗਈ।
ਅੱਛਾ।
ਵੀ ਮਤਲਬ ਕੰਮ ਮੇਰਾ ਬਹੁਤ ਜ਼ਿਆਦਾ ਕੀਤਾ ਹੋਇਆ ਸ਼ੁਰੂ ਤੋਂ ਹੀ।
ਹੂੰ।
ਨਾ ਮਤਲਬ ਇਹ ਚੱਲੋ ਵੀ ਮੈਂ ਪੇਕਿਆਂ ਤੋਂ ਲਾ ਕੇ ਹੀ ਦੁਖੀ ਸੀ। ਮੈਂ ਮੈਂ ਇੱਕ ਸਾਲ ਦੀ ਸੀ ਜਦੋਂ ਮੇਰੀ ਮਾਂ ਦੀ ਡੈਥ ਹੋ ਗਈ ਸੀ, ਤੇ ਮੈਨੂੰ ਵੀ ਛੋਟੀ ਉਮਰ ਦੇ ਵਿੱਚ ਮੇਰੇ ਬਾਪ ਨੇ ਬਹੁਤ ਔਖਾ ਨਾਲ ਪਾਲਿਆ।
ਅੱਛਾ। ਹਾਂਜੀ।
ਵੀ ਮਤਲਬ ਜਿੱਦਾਂ ਤੋਂ ਵੀ ਮੇਰੀ ਸੁਰਤ ਸੰਭਲੀ ਹੈ, ਮੇਰੇ ਤੇ ਸੌਖਾ ਦਿਨ ਕੋਈ ਆਇਆ ਨਹੀਂ ਸੀ। ਹੁਣ ਮੇਰੀਆਂ ਧੀਆਂ ਨੇ ਮੈਨੂੰ ਵਧੀਆ ਸੌਖ ਦਿਖਾਤੀ, ਹੁਣ ਮੈਂ ਇਹਨਾਂ ਦੇ ਸਿਰ ਤੇ ਐਸ਼ ਕਰਦੀ ਹਾਂ।
ਬਿਲਕੁਲ। ਸਾਰੇ ਦੁੱਖ ਸੁੱਖ ਪਿਛਲੇ ਭੁੱਲ ਗਏ ਜੀ ਤੁਸੀਂ ਨਾ, ਵੀ ਇਹੋ ਜਿਹੀਆਂ।
ਹੁਣ ਸਾਰੇ ਭੁੱਲ ਗਏ। ਹਾਂ, ਮੈਨੂੰ ਹੁਣ ਐ ਨਹੀਂ ਪਤਾ ਲੱਗਦਾ ਵੀ ਮੇਰੇ ਤੇ ਕੋਈ ਦੁਖੀ ਦਿਨ ਆਇਆ ਸੀ।
ਹਾਂਜੀ।
ਹੁਣ ਮੈਂ ਆਪਦੇ ਘਰੇ ਬਹੁਤ ਸੁਖੀ ਹਾਂ, ਤੇ ਇਹ ਸਿਰਫ ਇਹਨਾਂ ਦੀ ਬਦੌਲਤ।
ਬਿਲਕੁਲ।
ਹਾਂ।
ਤੇ ਇੱਕ ਭੈਣ ਮੇਰੀ ਇਹ ਜਿਵੇਂ ਕਿ ਬਾਕੀ ਦਾ ਕੰਮ ਆ ਨਾ, ਜਿੱਦਾਂ ਕਿ ਕਰਾਉਣਾ ਕੋਈ ਦਿਹਾੜੀ ਤੋਂ ਜਾਂ ਕੁਝ ਹੋਰ ਤੋਂ, ਤਾਂ ਤੁਸੀਂ ਆਪ ਵੀ ਮਿਹਨਤ ਕਰਦੇ ਹੋਗੇ।
ਹਾਂਜੀ।
ਜਿੱਦਾਂ ਕਿ ਆਪਾਂ ਗੱਲ ਕਰੀਏ ਕੋਈ ਜ਼ਮੀਨ ਵਾਹੁਣੀ ਆ ਜਾਂ ਬੀਜਣੀ ਆ, ਉੱਦਾਂ ਫਿਰ ਤੁਸੀਂ ਉਹਦਾ ਕਿਵੇਂ ਕਰਦੇ ਹੋਗੇ?
ਉਹਦਾ ਵੀਰੇ ਅਸੀਂ ਮੈਂ ਆਪ ਹੀ ਕਰਦੀ ਹਾਂ, ਮੈਂ ਕਦੇ ਕੋਈ ਦਿਹਾੜੀਆ ਨਹੀਂ ਪਾਇਆ ਅੱਜ ਤੱਕ, ਕਿਉਂਕਿ ਖੇਤੀਬਾੜੀ ਛੋਟੀ ਹੋਣ ਕਰਕੇ ਸੋਚਦੇ ਹਾਂ ਵੀ ਜੇ ਆਪਾਂ ਦਿਹਾੜੀਆ ਪਾ ਲਿਆ ਵੀ ਉਹ ਪੈਸੇ ਦਿਹਾੜੀਏ ਨੂੰ ਦੇਣੇ ਪੈਣਗੇ, ਉਹੀ ਆਪਾਂ ਘਰੇ ਵਰਤਾਂਗੇ।
ਅੱਛਾ। ਹਾਂਜੀ।
ਵੀ ਅੱਜ ਤੱਕ ਜਦੋਂ ਤੋਂ ਫਸਲ ਸ਼ੁਰੂ ਹੋਈ ਅਸੀਂ ਕਦੇ ਦਿਹਾੜੀਆ ਨਹੀਂ ਪਾਇਆ ਹੈਗਾ।
ਬਿਲਕੁਲ। ਅੱਛਾ।
ਹਾਂਜੀ।
ਤੇ ਬਾਈ ਬਹਾ ਆਪਣੇ ਬਿਜਾਈ ਬਹਾਈ ਸਾਰੀ ਤੁਸੀਂ ਟਰੈਕਟਰ ਨਾਲ ਆਪ ਕਰਦੇ ਹੋ?
ਹਾਂਜੀ, ਬਜਾਈ ਬਹਾਈ ਸਾਰਾ ਮੈਂ ਆਪ ਕੀਤਾ, ਆਪ ਹੀ ਸਾਰਾ, ਮਤਲਬ ਚੌਲ ਚੱਪਾ ਸਾਰਾ ਕੁਝ ਮੈਂ ਆਪ ਹੀ ਲਵਾਇਆ ਗਾ।
ਅੱਛਾ।
ਆਪ ਹੀ ਕੰਮ ਵਾਲਿਆਂ ਨੂੰ ਲੈ ਕੇ ਜਾਣਾ, ਉਹਨਾਂ ਨੂੰ ਛੱਡ ਕੇ ਜਾਣਾ, ਤੇ ਵੀ ਸਾਰੀ ਬਾਹੀ ਬੀਜਣਾ, ਕੱਦੂ ਕਰਨਾ ਸਾਰਾ ਆਪ ਹੀ ਕੀਤਾ ਗਾ ਮੈਂ। ਹਾਂਜੀ।
ਸ਼ਾਬਾਸ਼। ਤੇ ਇੱਕ ਹੁਣ ਫਿਰ ਜਿਹੜੀ ਝੋਨੇ ਦੀ ਕਿਹੜੀ ਵੈਰਾਈਟੀ ਲਾਈ ਹੋਈ ਹੈ ਤੁਸੀਂ?
ਆਪਣੇ ਛੱਬੀ ਲਾਈ ਹੋਈ ਹੈ ਜੀ ਇੱਕ ਤਾਂ, ਇੱਕ ਊਸਾ ਲਾਈ ਹੋਈ ਹੈ।
ਅੱਛਾ, ਛੱਬੀ ਲਾਈ ਹੋਈ ਆ, ਇੱਕ ਊਸ਼ਾ ਲਾਈ ਹੋਈ ਹੈ।
ਹਾਂਜੀ।
ਇੱਕ ਭੈਣ ਮੇਰੀ ਜਿਵੇਂ ਕਿ ਹਨਾ ਆਪਾਂ ਜਿਹੜੇ ਛੋਟੇ ਜ਼ਿਮੀਂਦਾਰ ਹੁੰਦੇ ਆ, ਆਪਾਂ ਨੂੰ ਲੋਕਾਂ ਦੇ ਕਈ ਵਾਰੀ ਤਾਨੇ ਮਿਹਣੇ ਵੀ ਬਹੁਤ ਸੁਣਨੇ ਪੈਂਦੇ ਆ ਹਨਾ, ਵੀ ਇਹ ਕਿਹਨਾਂ ਨੇ ਕੀ ਕਰਨਾ, ਇਹਨਾਂ ਨੇ ਕੀ ਕਰਨਾ ਹਨਾ, ਉੱਦਾਂ ਦਾ ਕੋਈ ਮਾਹੌਲ ਬਣਿਆ ਹੋਵੇ ਕਿਤੇ?
ਹਾਂਜੀ। ਹਾਂਜੀ। ਬਿਲਕੁਲ। ਦੇਖੋ, ਇਦਾਂ ਦੇ ਮਾਹੌਲ 'ਚ ਨਾ ਅਸੀਂ ਬਚਪਨ ਤੋਂ ਹੀ ਦੋਨੇ ਭੈਣਾਂ ਮਤਲਬ ਗੁਜ਼ਰਦੀਆਂ ਆਈਆਂ ਗੀਆਂ।
ਅੱਛਾ ਜੀ।
ਅਸੀਂ ਬਹੁਤ ਔਖੇ ਟਾਈਮ ਦੇਖੇ ਨੇਗੇ। ਮੈਂ ਖੁਦ ਜਾ ਕੇ ਕਦੇ ਪੰਜ ਰੁਪਈਆਂ ਦੀ, ਕਦੇ ਦਸ ਰੁਪਈਆਂ ਦਾ ਸੁੱਕੀ ਚਾਹ ਲਿਆਂਦੀ, ਖੰਡ ਲਿਆਂਦੀ, ਇਸ ਤਰੀਕੇ ਦੇ ਦਿਨ ਕੱਟੇ ਹੋਏ ਨੇਗੇ।
ਹਾਂਜੀ।
ਪਰਮਾਤਮਾ ਨੇ ਸਾਡੀ ਬਾਂਹ ਫੜੀ, ਚਲੋ ਅਸੀਂ ਆਹ ਮੁਕਾਮ ਤੇ ਪਹੁੰਚੇ, ਕਿਉਂਕਿ ਅਸੀਂ ਮਿਹਨਤ ਕੀਤੀ।
ਹਾਂਜੀ।
ਅਸੀਂ ਸੋਚਿਆ ਵੀ ਜੇ ਆਪਾਂ ਮਿਹਨਤ ਕਰਾਂਗੇ ਤਾਂ ਆਪਾਂ ਆਪਦੇ ਘਰੇ ਸੁੱਖ ਦੀ ਰੋਟੀ ਖਾ ਸਕਦੇ ਆਂਗੇ।
ਹਾਂਜੀ। ਬਿਲਕੁਲ।
ਪਹਿਲਾਂ ਸਾਡੇ ਤੇ ਇੰਨੀ ਗਰੀਬੀ ਹੋਣ ਦੇ ਬਾਵਜੂਦ ਸਾਨੂੰ ਇਹ ਕਹਿਣ ਲੱਗੇ ਸੀਗੇ ਵੀ ਤੁਹਾਡੀ ਜ਼ਮੀਨ ਆ ਗਈ, ਜੋ ਤੁਸੀਂ ਵੇਚੋਗੇ ਸਾਨੂੰ ਦੱਸ ਦਿਓ, ਤੁਸੀਂ ਜੇ ਘਰ ਵੇਚਣਾਗਾ ਅਸੀਂ ਲੈ ਲਾਂਗੇ, ਅਸੀਂ ਰੂੜੀਆਂ ਨੂੰ ਥਾਂ ਲੈ ਲਾਂਗੇ।
ਹਾਂਜੀ।
ਸਾਨੂੰ ਇਹ ਗੱਲਾਂ ਖੁਦ ਕਹੀਆਂ ਹੋਈਆਂ ਨੇਗੀਆਂ ਲੋਕਾਂ ਨੇ, ਸਾਡੇ ਉਹ ਅੱਜ ਵੀ ਉਹ ਗੱਲਾਂ ਯਾਦ ਨੇਗੀਆਂ।
ਹਾਂਜੀ। ਅੱਛਾ ਜੀ।
ਚਲੋ ਆਪਾਂ ਕਹਿੰਦੇ ਪਰਮਾਤਮਾ ਨੇ ਵਧੀਆ ਚਪੇੜ ਮਾਰੀ ਆ ਉਹ ਲੋਕਾਂ ਦੇ ਮੂੰਹ ਤੇ, ਜਿਹੜੇ ਸਾਡੇ ਨਾਲ ਇਹੋ ਜਿਹੀਆਂ ਗੱਲਾਂ ਕਰਦੇ ਸੀਗੇ।
ਹਾਂਜੀ। ਹੂੰ ਹੂੰ।
ਵੀ ਅਸੀਂ ਬਹੁਤ ਮਾੜਾ ਟਾਈਮ ਕੱਢਿਆ, ਅੱਜ ਅਸੀਂ ਆਪਦੇ ਘਰੇ ਸੌਖੇ ਹਾਂ। ਅੱਜ ਵੀ ਪਹਿਲਾਂ ਤਾਂ ਇਸ ਕਰਕੇ ਮਤਲਬ ਸਾਨੂੰ ਇਹ ਗੱਲਾਂ ਕਹਿੰਦੇ ਸੀ ਵੀ ਆਪਦੇ ਘਰੇ ਦੁਖੀ ਨੇ, ਗਰੀਬ ਨੇ, ਸਾਰਾ ਕੁਝ ਵੇਚਣਗੇ।
ਹਾਂਜੀ।
ਅੱਜ ਅਸੀਂ ਆਪਦੇ ਘਰੇ ਸੌਖੀ ਰੋਟੀ ਖਾਣ ਲੱਗ ਗਏ ਤਾਂ ਫਿਰ ਵੀ ਸਾਡੇ ਨਾਲ ਸਭ ਦੇ ਮੂੰਹ ਮੋਟੇ ਨੇ ਵੀ ਆਪਦੇ ਘਰੇ ਰੋਟੀ ਕਿਉਂ ਖਾਣ ਲੱਗ ਗਏ।
ਹਾਂਜੀ। ਬਿਲਕੁਲ।
ਦੇਖੋ, ਅਸੀਂ ਕਿਸੇ ਦਾ ਅੱਜ ਤੱਕ ਮਾੜਾ ਨਹੀਂ ਕੀਤਾ, ਜਿੰਨਾ ਵੀ ਅਸੀਂ ਅੱਜ ਤੱਕ ਦਿੱਤਾ ਲੋਕਾਂ ਦਾ ਸਾਥ ਦਿੱਤਾ ਗਾ, ਆਪਦਿਆਂ ਦਾ ਵੀ ਦਿੱਤਾ ਗਾ।
ਹੂੰ ਹੂੰ। ਹਾਂਜੀ। ਬਿਲਕੁਲ।
ਪਰ ਅੱਜ ਆਪਦੇ ਸਾਡੇ ਸ਼ਰੀਕ ਬਣੀ ਖੜੇ ਨੇਗੇ ਵੀ ਪਤਾ ਨਹੀਂ ਸਾਡੇ ਕਿੱਡੇ ਕੁ ਵੱਡੇ ਦੁਸ਼ਮਣ ਨੇਗੇ।
ਹਾਂਜੀ। ਹੂੰ।
ਅਸੀਂ ਕਿਸੇ ਦਾ ਮਾੜਾ ਨਹੀਂ ਚਾਹਿਆ, ਨਾ ਕਿਤੇ ਮਾੜਾ ਕੀਤਾ ਅਸੀਂ, ਪਰ ਸਾਡੇ ਨਾਲ ਬਹੁਤ ਜ਼ਿਆਦਾ ਮਾੜੀਆਂ ਕੀਤੀਆਂ ਨੇ, ਉਹ ਵੀ ਆਪਦਿਆਂ ਨੇ।
ਹਾਂਜੀ। ਹੂੰ।
ਹਾਂਜੀ।
ਤੇ ਭੈਣ, ਅੱਜ ਦੇ ਤੁਹਾਡੇ ਪਰਿਵਾਰ ਦੇ ਵਿੱਚ ਜਿਹੜੀ ਤੁਹਾਡੀ ਫੁਲਵਾੜੀ ਆ ਹਨਾ, ਉਹਦੇ ਵਿੱਚ ਤੁਸੀਂ ਵਧੀਆ ਸੁਖੀ ਜੀਵਨ ਬਤੀਤ ਕਰ ਰਹੇ ਹੋਗੇ, ਤੇ ਉਹਦੇ ਵਿੱਚ ਅੱਜ ਅੱਜ ਕੌਣ ਕੌਣ ਆ, ਸਾਨੂੰ ਉਹਦੇ ਬਾਰੇ ਵੀ।
ਹਾਂਜੀ, ਬਿਲਕੁਲ। ਇੱਕ ਉਹਦੇ ਵਿੱਚ ਮੇਰੇ ਹਸਬੈਂਡ ਨੇਗੇ, ਮੇਰੇ ਮਦਰ ਨੇ, ਮੇਰੇ ਫਾਦਰ ਨੇ, ਇੱਕ ਮੇਰੀ ਵੱਡੀ ਸਿਸਟਰ ਦਾ ਬੇਟਾ ਰਹਿੰਦਾ ਗਾ ਸਾਡੇ ਕੋਲ।
ਹਾਂਜੀ। ਹਾਂਜੀ।
ਹਾਂਜੀ, ਇਹ ਮੇਰੇ ਮਾਮਾ ਜੀ ਦਾ ਬੇਟਾ ਗਾ, ਇਹ ਵੀ ਸਾਡੇ ਕੋਲ ਹੀ ਰਹਿੰਦਾ ਗਾ, ਕਿਉਂਕਿ ਮੇਰਾ ਬੱਚਾ ਨਿਆਣਾ ਗਾ, ਜਦੋਂ ਕਈ ਵਾਰ ਖੇਤ ਬੰਨੇ ਜ਼ਿਆਦਾ ਕੰਮ ਹੁੰਦਾ ਫਿਰ ਇਹਨੂੰ ਵੀ ਸਾਂਭਣ ਵਾਲਾ ਕੋਈ ਚਾਹੀਦਾ ਗਾ।
ਹਾਂਜੀ। ਹਾਂਜੀ। ਬਿਲਕੁਲ। ਹਾਂਜੀ, ਬਿਲਕੁਲ।
ਉਸ ਇਸ ਕਰਕੇ ਵੀ ਇਹ ਅਸੀਂ ਤਾਂ ਉਰੇ ਰੱਖਿਆ ਵੀ ਇਹ ਮਦਦ ਮਿਲਦੀ ਹੈ ਸਾਨੂੰ ਇਹਦੇ ਨਾਲ।
ਹਾਂਜੀ, ਚਾਹੀਦਾ।
ਹਾਂਜੀ, ਤੇ ਮੇਰੇ ਘਰ ਵਾਲਾ ਬਹੁਤ ਮਤਲਬ ਵਧੀਆ ਚੰਗਾ ਇਨਸਾਨ ਆ, ਉਹ ਸਾਡਾ ਹਰ ਇੱਕ ਥਾਂ ਤੇ ਵਧੀਆ ਪੂਰਾ ਸਾਥ ਦਿੰਦਾ ਗਾ।
ਹਾਂਜੀ।
ਹਾਂਜੀ, ਇਸ ਹਾਂਜੀ
ਤੇ ਜਿੱਦਾਂ ਕਿ ਉਹ ਇੱਥੇ ਤੁਹਾਡੇ ਹਸਬੈਂਡ ਰਹਿ ਰਹਿ ਰਹੇ ਆ ਨਾ ਜੀ?
ਹਾਂਜੀ ਹਾਂ, ਉਹ ਇੱਥੇ ਹੀ ਰਹਿੰਦੇ ਹੈਗੇ।
ਅੱਛਾ, ਉਹਨਾਂ ਨੂੰ ਵੀ ਕਿਤੇ ਮਹਿਸੂਸ ਨਹੀਂ ਤੁਸੀਂ ਹੋਣ ਦਿੱਤਾ ਵੀ ਉਹ ਇੱਥੇ ਆਪਣੇ ਸਹੁਰੀ ਰਹਿ ਰਿਹਾ ਕਿ ਆਪਦੇ ਪਿੰਡ ਹੀ ਰਹਿ ਰਿਹਾ ਇੱਕ ਤਰ੍ਹਾਂ ਦਾ ਨਾ?
ਹਾਂਜੀ, ਉਹਨਾਂ ਨੂੰ ਅਸੀਂ ਕਦੇ ਇਹ ਗੱਲ ਮਹਿਸੂਸ ਨਹੀਂ ਹੋਣ ਦਿੱਤੀ, ਕਿਉਂਕਿ ਉਹਨਾਂ ਨੂੰ ਮੰਮੀ ਡੈਡੀ ਇੱਕ ਆਪਦੇ ਮੁੰਡਿਆਂ ਵਾਂਗੂ ਪਿਆਰ ਕਰਦੇ ਨੇ, ਕਿਉਂਕਿ ਇਹੋ ਜਿਹਾ ਇਨਸਾਨ ਮਿਲਣਾ ਬਹੁਤ ਮੁਸ਼ਕਿਲ ਆ, ਉਹ ਵੀ ਅੱਜ ਦੇ ਟਾਈਮ 'ਚ।
ਹਾਂਜੀ। ਬਿਲਕੁਲ। ਹਾਂਜੀ।
ਮਤਲਬ ਕੁੜੀਆਂ ਨੂੰ ਬਹੁਤ ਪਾਬੰਦੀਆਂ ਹੁੰਦੀਆਂ ਨੇ, ਤੂੰ ਉੱਧਰ ਨਹੀਂ ਜਾਣਾ, ਐ ਨਹੀਂ ਕਰਨਾ, ਖਾਸ ਕਰ ਆਪਣੇ ਪੰਜਾਬ ਦੇ ਵਿੱਚ ਤਾਂ ਇਹ ਥੋੜ੍ਹੀ ਜਿਹੀ ਹੈਗੀ।
ਹਾਂਜੀ। ਬਿਲਕੁਲ।
ਬਾਹਰ ਜਾ ਕੇ ਤਾਂ ਦੇਖੋ ਕੁੜੀਆਂ ਬਹੁਤ ਕੁਛ ਕਰਦੀਆਂ ਨੇ, ਪਰ ਇੱਧਰ ਹਜੇ ਪਾਬੰਦੀ ਹੈਗੀ।
ਹਾਂਜੀ। ਹਾਂਜੀ।
ਪਰ ਉਹਨਾਂ ਨੇ ਕਦੇ ਮੈਨੂੰ ਇਸ ਗੱਲ ਦੀ ਮਨਾਹੀ ਨਹੀਂ ਕੀਤੀ ਵੀ ਤੂੰ ਖੇਤ ਜਾਂਦੀ ਆ ਜਾਂ ਸਾਰੇ ਸੰਦ ਚਲਾਉਣੀ ਆਗੀ, ਵੀ ਆਹ ਕੰਮ ਨਹੀਂ ਕਰਨਾ।
ਹਾਂਜੀ।
ਉਹ ਸਾਥ ਦਿੰਦੇ ਆ ਮੇਰਾ ਪੂਰਾ। ਹਾਂਜੀ।
ਤੇ ਜਿਹੜੇ ਬੱਚੀਆਂ ਅੱਜ ਬਾਹਰ ਜਾ ਰਹੀਆਂ ਹਨਾ ਮੀਡੀਅਮ ਫੈਮਿਲੀ ਦੇ ਵਿੱਚੋਂ ਜਾਂ ਚੰਗੇ ਫੈਮਿਲੀ ਵਿੱਚ ਵੀ ਮ- ਜਾਇਦਾਦਾਂ ਵਾਲੇ ਵੀ ਜਾ ਰਹੇ ਆ, ਉਹਨਾਂ ਬੱਚਿਆਂ ਲਈ ਕੋਈ ਮੈਸੇਜ ਜੀ?
ਹਾਂਜੀ, ਬਿਲਕੁਲ। ਦੇਖੋ, ਸਭ ਤੋਂ ਪਹਿਲਾਂ ਤਾਂ ਮੇਰੀ ਇਹ ਗੱਲ ਆ ਵੀ ਹਰ ਇੱਕ ਦੀ ਆਪੋ ਆਪਣੀ ਖੁਆਇਸ਼ ਹੁੰਦੀ ਆ ਬਾਹਰ ਜਾਣਾ।
ਹਾਂਜੀ। ਬਿਲਕੁਲ।
ਇਹ ਤਾਂ ਇੱਕ ਅੱਜ ਦੇ ਸਮੇਂ ਦੇ ਵਿੱਚ ਇੱਕ ਟ੍ਰੈਂਡ ਬਣ ਚੁੱਕਿਆ ਲੋਕਾਂ ਦਾ ਵੀ ਬਾਹਰ ਜਾਣਾ ਹੀ ਜਾਣਾ ਗਾ।
ਹਾਂਜੀ।
ਇੱਕ ਮਾਣ ਜਿਹੀ ਵਾਲੀ ਗੱਲ ਬਣ ਗਈ ਵੀ ਸਾਡਾ ਬੱਚਾ ਵੀ ਬਾਹਰ ਗਿਆ ਹੋਇਆ।
ਹਾਂਜੀ।
ਕੋਈ ਛੋਟਾ ਨਹੀਂ ਕਹਾਉਣਾ ਚਾਹੁੰਦਾ, ਕੋਈ ਛੋਟਾ ਚਾਹੇ ਵੱਡਾ, ਪਰ ਬਾਹਰ ਜਾਣ ਦਾ ਕਰੇਜ਼ ਹਰ ਇੱਕ ਬੱਚੇ ਨੂੰ ਹੋਇਆ ਪਿਆ ਤੇ ਹਰ ਇੱਕ ਦੀ ਖੁਆਇਸ਼ ਆ ਵੀ ਮੈਂ ਬਾਹਰ ਜਾਵਾਂ।
ਹਾਂਜੀ। ਹਾਂਜੀ।
ਪਰ ਮੇਰਾ ਸਾਰਿਆਂ ਲਈ ਇਹੀ ਸੰਦੇਸ਼ ਆ ਵੀ ਜੇ ਆਪਣਾ ਇੱਧਰ ਸਰਦਾ ਵਰਦਾ ਹੈਗਾ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰੋ ਵੀ ਆਪਣਾ ਇੱਧਰ ਹੀ ਕੋਈ ਕੰਮ ਬਣ ਜੇ, ਕਿਉਂਕਿ ਆਪਦੇ ਦੇਸ਼ ਵਰਗੀ ਕਿਤੇ ਰੀਸ ਨਹੀਂ ਹੁੰਦੀ।
ਹਾਂਜੀ। ਤੇਰੀ ਸੀ, ਬਿਲਕੁਲ।
ਉੱਧਰ ਜਾ ਕੇ ਆਪਾਂ ਮਿਹਨਤ ਕਰਦੇ ਹਾਂ, ਕਮਾਈ ਕਰਦੇ ਹਾਂ, ਹਰ ਇੱਕ ਪੈਸੇ ਦੀ ਖਾਤਰ ਫਿਰਦਾ ਗਾ ਦੇਖੋ ਹਨਾ, ਵੀ ਮਜਬੂਰੀ ਦੇ ਵਿੱਚ ਤਾਂ ਜਾਣਾ ਚਲੋ ਹਰ ਇੱਕ ਦਾ ਬਣਦਾ ਵੀ ਮੈਂ ਦੋ ਪੈਸੇ ਕਮਾਵਾਂ, ਆਪਦੀ ਗਰੀਬੀ ਦੂਰ ਕਰਾਂ, ਆਪਦਾ ਟਾਈਮ ਸਹੀ ਲਿਆਵਾਂ।
ਹਾਂਜੀ, ਬਿਲਕੁਲ। ਹਾਂਜੀ। ਬਿਲਕੁਲ। ਹਾਂਜੀ।
ਪਰ ਜਿਹਦਾ ਇੱਧਰ ਸਰਦਾ ਵਰਦਾ ਉਹ ਤਾਂ ਜਾਣ ਦੀ ਕਿਰਪਾਲਤਾ ਨਾ ਕਰੇ। ਜੇ ਮੇਰੀ ਕਿਸੇ ਨੂੰ ਕੋਈ ਗੱਲ ਬੁਰੀ ਵੀ ਲੱਗੀ ਹੋਵੇ, ਉਹਦੇ ਲਈ ਮੈਂ ਮਾਫੀ ਮੰਗਦੀ ਹਾਂ।
ਨਾ ਕਰੇ। ਹਾਂਜੀ।
ਪਰ ਮੈਂ ਤਾਂ ਆਪਦੇ ਤਨ ਤੇ ਜਿਹੜੀ ਗਰੀਬੀ ਹੰਢਾਈ ਆ, ਮੈਂ ਉਹ ਸੋਚ ਕੇ ਕਹਿਣੀ ਆ ਵੀ ਜੇ ਕਿਸੇ ਦਾ ਕੋਈ ਇੱਧਰ ਸਰਦਾ ਗਾ, ਉਹ ਗੁਲਾਮੀ ਨਾ ਕਰੇ ਜਾ ਕੇ, ਉਹ ਆਪਦੇ ਦੇਸ਼ 'ਚ ਹੀ ਰਹਿ ਕੇ ਆਪਦਾ ਚਾਹੇ ਕੋਈ ਛੋਟਾ ਮੋਟਾ ਬਿਜ਼ਨਸ ਤੋਰੇ, ਕੰਮ ਤੋਰੇ, ਪਰ ਆਪਦੇ ਦੇਸ਼ 'ਚ ਹੀ ਰਹਿ ਕੇ ਤੋਰ ਲੇ, ਵੀ ਬਾਹਰ ਨਾ ਜਾਵੇ।
ਹਾਂਜੀ। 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 ਬਿਲਕੁਲ।
ਹਾਂਜੀ।
ਤੇ ਇੱਕ ਹੋਰ ਜੀ ਸਾਡਾ ਲਾਸਟ ਸਵਾਲ ਆ ਵੀ ਤੁਸੀਂ ਇੰਨੀ ਮਿਹਨਤ ਕਰੀ ਹੈ ਨਾ, ਇੰਨਾ ਸਟਰਗਲ ਕੀਤਾ, ਵੀ ਹਰੇਕ ਆਦਮੀ ਦੇ ਹਰੇਕ ਦੇ ਸੁਪਨਾ ਹੁੰਦਾ ਕੋਈ ਨਾ ਕੋਈ ਵੀ ਇਹ ਵੀ ਮੈਂ ਸਾਕਾਰ ਕਰਾਂ।
ਹਾਂਜੀ।
ਕੋਈ ਤੁਹਾਡਾ ਇਹੋ ਜਿਹਾ ਕੋਈ ਸੁਪਨਾ ਜੇ ਕੋਈ ਰਹਿੰਦਾ ਹੋਵੇ ਵੀ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ ਮੈਂ ਹਾਸਿਲ ਕਰਨੀ ਹੈ?
ਸਭ ਤੋਂ ਪਹਿਲਾਂ ਤਾਂ ਮੇਰੇ ਇਹੀ ਸੁਪਨੇ ਸੀ ਵੀ ਵੀ ਸਾਡੇ ਘਰੇ ਪਹਿਲਾਂ ਕੋਈ ਮਸ਼ੀਨਰੀ ਹੈ ਨਹੀਂ ਸੀਗੀ।
ਅੱਛਾ ਜੀ।
ਅਸੀਂ ਕਿਰਾਏ ਤੇ ਸਾਰਾ ਕੰਮ ਕਰਾਉਣਾ, ਇਕੱਲੀ ਸਕੂਟਰੀ ਲੈਤੀ ਸੀ ਅਸੀਂ ਉਸ ਟਾਈਮ ਤੇ ਕਿਸ਼ਤਾਂ ਤੇ।
ਅੱਛਾ ਜੀ।
ਜਦੋਂ ਮੇਰੇ ਡੈਡੀ ਬਿਮਾਰ ਹੋ ਜਾਂਦੇ ਸੀਗੇ, ਅਸੀਂ ਉਹਨਾਂ ਨੂੰ ਸਕੂਟਰੀ ਤੇ ਰਾਤ ਨੂੰ ਵੀ ਬਾਰਾਂ ਬਾਰਾਂ ਇੱਕ ਇੱਕ ਵਜੇ ਸਕੂਟਰੀ ਤੇ ਲੈ ਕੇ ਜਾਣਾ ਉਹਨਾਂ ਨੂੰ।
ਹਾਂਜੀ।
ਫਿਰ ਉਸ ਤੋਂ ਬਾਅਦ ਐ ਸੋਚਿਆ ਵੀ ਸਕੂ ਆਪਣੇ ਵੀ ਕਦੇ ਗੱਡੀ ਆ ਜੂਗੀ, ਆਪਾਂ ਕਿਤੇ ਗੱਡੀ ਲੈ ਲਾਂਗੇ।
ਹਾਂਜੀ।
ਉਸ ਤੋਂ ਬਾਅਦ ਹੌਲੀ ਹੌਲੀ ਪਰਮਾਤਮਾ ਨੇ ਐਸੀ ਬਾਂਹ ਫੜੀ, ਫਿਰ ਅਸੀਂ ਗੱਡੀ ਲੈਤੀ। ਉਸ ਤੋਂ ਬਾਅਦ ਫਿਰ ਅਸੀਂ ਟਰੈਕਟਰ ਲੈਤਾ, ਫਿਰ ਟਰਾਲੀ ਲੈਤੀ, ਸਾਰੇ ਸੰਦ ਅਸੀਂ ਇਕੱਠੇ ਕਰ ਲਏ।
ਹਾਂਜੀ। ਹਾਂਜੀ। ਹਾਂਜੀ।
ਹੁਣ ਇਹ ਵੀ ਦੇਖੋ ਪਰਮਾਤਮਾ ਨੇ ਸਾਡੀ ਬਹੁਤ ਵਧੀਆ ਬਾਂਹ ਫੜੀ ਆ, ਸੁਣੀ ਆ। ਅੱਜ ਦੀ ਘੜੀ ਸਾਡੇ ਘਰੇ ਸਾਰੇ ਸੰਦ ਹੈਗੇ ਨੇ।
ਹਾਂਜੀ।
ਬਸ ਐਂ ਆ ਵੀ ਜਿਹੜਾ ਵੀ ਪਰਮਾਤਮਾ ਨੇ ਦਿੱਤਾ ਉਹਦੇ ਵਿੱਚ ਅਸੀਂ ਖੁਸ਼ ਹਾਂ, ਜੇ ਹੋਰ ਦੇਵੇ ਤਾਂ ਉਹਦੇ 'ਚ ਵੀ ਅਸੀਂ ਬਹੁਤ ਖੁਸ਼ ਹਾਂ।
ਨਹੀਂ ਨਹੀਂ, ਵਧੀਆ ਜੀ।
ਹਾਂਜੀ, ਹੁਣ ਕੋਈ ਇਹੋ ਜਿਹਾ ਸੁਪਨਾ ਹੈ ਨਹੀਂ ਵੀ ਆਪਾਂ ਪੂਰਾ ਕਰੀਏ, ਰੱਬ ਨੇ ਸਾਨੂੰ ਸਭ ਕੁਝ ਦੇਤਾ।
ਹਾਂਜੀ।
ਹਾਂਜੀ।
ਤੇ ਇੱਕ ਅ, ਸੁਣਨ ਚ ਆਇਆ ਵੀ ਤੁਸੀਂ ਬੁਲਟ ਦੀ ਸਵਾਰੀ ਵੀ ਕਰ ਲੈਂਦੇ ਹੋ ਜੀ?
ਹਾਂਜੀ ਹਾਂ, ਮੈਂ ਬੁਲਟ ਦਾ ਮੈਨੂੰ ਬਹੁਤ ਬਚਪਨ ਤੋਂ ਹੀ ਸ਼ੌਂਕ ਸੀ। ਮੈਂ ਲੋਕਾਂ ਕੰਨੀ ਦੇਖਦੀ ਹੁੰਦੀ ਸੀ ਵੀ ਉਹਨਾਂ ਦੇ ਬੁਲਟ ਆਗਾ, ਵੀ ਆਪਣੇ ਘਰੇ ਵੀ ਆਜੂ।
ਅੱਛਾ।
ਕਦੇ ਐ ਸੀ ਨਾ ਵੀ ਆਪਣੇ ਤਾਂ ਇਹੋ ਜਿਹੇ ਦਿਨ ਕਦੇ ਆ ਹੀ ਨਹੀਂ ਸਕਦੇ ਵੀ ਆਪਾਂ ਬੁਲਟ ਖਰੀਦ ਲਾਂਗੇ, ਤੇ ਇਸ ਕਰਕੇ ਬੁਲਟ ਦਾ ਸ਼ੌਂਕ ਹੋਣ ਕਰਕੇ ਅਸੀਂ ਬੁਲਟ ਖਰੀਦ ਲਿਆ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਫਿਰ ਹੁਣ ਮੈਂ ਮਤਲਬ ਪੂਰੇ ਮਾਣ ਨਾਲ ਮੈਂ ਖੁਸ਼ੀ 'ਚ ਬੁਲਟ ਚਲਾਉਣੀ ਆ।
ਨਹੀਂ, ਚਾਹੀਦਾ ਵੀ ਹੈ ਜੀ।
ਹਾਂਜੀ ਹਾਂਜੀ ਹਾਂ।
ਜਿਹੜੇ ਇਹਨਾਂ ਦੇ ਗੁੱਡੀਆਂ ਦੇ ਡੈਡੀ ਨੇ ਨਾ, ਮਤਲਬ ਉਹਨਾਂ ਨੇ ਅਠਾਰਾਂ ਉੱਨੀ ਸਾਲ ਕਨੈਕਟਰੀ ਕੀਤੀ ਹੈ ਆਲੂ ਵਾਲੀਆਂ ਦੇ ਤੇ ਭਦੌੜ ਵਾਸਤੇ। ਜਿੰਨੇ ਵੀ ਉਹਨੇ ਅੱਠ ਨੂੰ, ਹੁਣ ਤਾਂ ਮਤਲਬ ਬੱਸਾਂ ਦੇ ਪੈਸੇ ਪੂਸੇ ਦੇਣ ਲੱਗ ਗਏ, ਅੱਗੇ ਤਾਂ ਡੇਲੀ ਹੁੰਦੇ ਵੀ ਜਿਹਨੂੰ ਇੰਨੀ ਦਿਹਾੜੀ ਦੇਣੀ ਹੈ। ਜਿੰਨੇ ਵੀ ਮਤਲਬ ਉਹਨੇ ਦੋ ਰੁਪਈਏ ਲਿਆਉਣੇ ਆ, ਕਦੇ ਉਹਨੇ ਐ ਨਹੀਂ ਸੀ ਮਹਿਸੂਸ ਕੀਤਾ ਵੀ ਮੇਰੇ ਮੁੰਡਾ ਨਹੀਂ ਹੈਗਾ, ਵੀ ਮੇਰੇ ਕੁੜੀਆਂ ਨੇ ਲਿਆ ਕੇ ਇਹਨਾਂ ਦੇ ਮੂਹਰੇ ਢੇਰੀ ਕਰ ਦਿੰਦਾ ਵੀ ਲੈ ਪੁੱਤ ਜਿਹੜਾ ਕੁਛ ਖਾਣਾ ਖਾ ਲਓ। ਤੇ ਇਹਨਾਂ ਨੇ ਚੱਕ ਚੱਕ ਪੈਸੇ ਕੁਛ ਖਾਈ ਜਾਣੇ, ਕੁਛ ਇਕੱਠੇ ਕਰੀ ਜਾਣੇ। ਫੇਰ ਜਦੋਂ ਇਹਨਾਂ ਨੇ ਥੋੜ੍ਹੇ ਜਿਹੇ ਦੋ ਰੁਪਈਏ ਇਕੱਠੇ ਕਰ ਲਏ ਦੋਨੇ ਕੁੜੀਆਂ ਨੇ, ਫੇਰ ਮੈਨੂੰ ਕਹਿੰਦੀ ਆ ਮੰਮੀ ਸਾਡੇ ਕੋਲ ਪੈਸੇ ਇਕੱਠੇ ਹੋਏ ਪਏ ਨੇ। ਮਾਂ ਪੁੱਤ ਕੀ ਲੈਣਾ ਤੁਸੀਂ? ਕਹਿੰਦੀ ਆ ਮੰਮੀ ਸਾਨੂੰ ਸਾਈਕਲ ਹੀ ਲੈ ਦੇ। ਫੇਰ ਮੈਂ ਇਹਨਾਂ ਦੇ ਉਹ ਪੈਸੇ ਦੇ ਕੇ ਇਹਨਾਂ ਨੂੰ ਸਾਈਕਲੀਆਂ ਲੈਤੀਆਂ ਦੋਨਾਂ ਨੂੰ।
ਹੂੰ।
ਫਿਰ ਇਹਨਾਂ ਨੂੰ ਇੰਨਾ ਚਾਅ ਹੋਇਆ, ਟਿਊਸ਼ਨ ਤੇ ਧਨੌਲੇ ਜਾਂਦੀਆਂ, ਸਾਨੂੰ ਧਨੌਲਾ ਚਾਰ ਕਿੱਲੋ ਪੈਂਦਾ।
ਹਾਂਜੀ।
ਫਿਰ ਇਹ ਦੋਨੇ ਭੈਣਾਂ ਫਿਰ ਟਿਊਸ਼ਨ ਤੇ ਧਨੌਲੇ ਸਾਈਕਲੀ ਤੇ ਜਾਂਦੀਆਂ। ਹਾਂ ਵੀ ਮਤਲਬ ਇਹਦੇ ਪਿਓ ਨੇ ਵੀ ਕਦੇ ਐ ਨਹੀਂ ਸੀ ਬੰਨਿਆ ਵੀ ਮੇਰੇ ਕੁੜੀਆਂ ਨੇ ਵੀ ਮੇਰੇ ਮੁੰਡਾ ਹੈ ਨਹੀਂ, ਕਦੇ ਮੈਨੂੰ ਵੱਧ ਘੱਟ ਬੋਲਿਆ ਹੋਵੇ ਵੀ ਤੂੰ ਸਾਨੂੰ ਧੀਆਂ ਹੀ ਦਿੱਤੀਆਂ ਨੇ, ਸਾਨੂੰ ਪੁੱਤ ਨਹੀਂ ਦਿੱਤਾ। ਵੀ ਮਤਲਬ ਇਹ ਜੀ ਉਹਨੂੰ ਕਦੇ ਵੀ ਉਹਨੇ ਮੇਰੇ ਤੇ ਕਦੇ ਗਰਮੀ ਨਹੀਂ ਸੀ ਲਿਆਂਦੀ। ਬਹੁਤ ਦੁੱਖ ਸੁੱਖ ਉਹਨੇ ਵੀ ਬਹੁਤ ਦੇਖਿਆ। ਤੇ ਹਨੇਰੇ ਸਵੇਰੇ ਆਉਣਾ, ਸਾਡੇ ਕੋਲ ਉਸ ਟਾਈਮ ਸਾਧਨ ਵੀ ਹੈ ਨਹੀਂ ਸੀ ਕੋਈ।
ਭਦੌੜ ਜਾਂਦਾ ਉਹ ਸਾਈਕਲ ਤੇ, ਤੜਕੇ ਚਾਰ ਵਜੇ ਘਰੋਂ ਤੁਰ ਪੈਂਦਾ, ਸਾਈਕਲ ਤੇ ਜਾਂਦਾ। ਫੇਰ ਇੱਕ ਬੱਸ ਬੁਢਲਾਡੇ ਖੜਦੀ ਸੀ ਇਹਨਾਂ ਦੀ ਭਦੌੜੀਆਂ ਦੀ, ਫੇਰ ਉਹਨੇ ਤੜਕੇ ਚਾਰ ਵਜੇ ਨਹਾ ਕੇ ਬੁਢਲਾਡੇ ਸਾਈਕਲ ਤੇ ਜਾਂਦਾ। ਅੱਜ ਦੇ ਸਮੇਂ 'ਚ ਕੋਈ ਪਿਸ਼ਾਬ ਕਰਨ ਵੀ ਨਹੀਂ ਜਾਂਦਾ ਬਿਨਾਂ ਸਾਧਨ ਤੋਂ, ਤੇ ਉਹ ਸਾਈਕਲ ਤੇ ਜਾ ਕੇ ਹੀ ਕਨੈਕਟਰੀ ਕੀਤੀ ਉਹਨੇ। ਤੇ ਉਸ ਤੋਂ ਬਾਅਦ ਫਿਰ ਉਹਦੀ ਨਿਗਾਹ 'ਚ ਵੀ ਕਮੀ ਪੈ ਗਈ, ਕੁਛ ਉਹਨੂੰ ਸਾਹ ਬਣ ਗਿਆ ਬਾਹਰ ਤਲੀਆਂ ਫਲੀਆਂ ਚੀਜ਼ਾਂ ਖਾ ਕੇ। ਫਿਰ ਅਸੀਂ ਉਹਨੂੰ ਕਹਿਤਾ ਵੀ ਹੁਣ ਜਿੰਨਾ ਤੇਥੋਂ ਹੁੰਦਾ ਉਹਦਾ ਘਰੇ ਹੀ ਕਰ ਲਿਆ ਕਰ, ਵੀ ਤੂੰ ਬੱਸ ਦਾ ਖਹਿੜਾ ਛੱਡ ਦੇ। ਤੇ ਵੀ ਮਤਲਬ ਇਹੋ ਜਿਹੇ ਦਿਨ ਸਾਡੇ ਤੇ ਬਹੁਤ ਜ਼ਿਆਦਾ ਆਏ ਨੇ।
ਅੱਜ ਕਿਸਾਨੀ ਧਰਨੇ ਤੇ ਗਏ ਵੇ ਆ ਜੀ।
ਹਾਂ, ਅੱਜ ਕਿਸਾਨੀ ਤੇ ਗਏ ਹੋਏ ਨੇ, ਉੱਥੇ ਜੀਂਦ ਵੱਡਾ ਧਰਨਾ ਹੈ, ਉੱਥੇ ਗਏ ਹੋਏ ਨੇ। ਮੈਂ ਵੀ ਕਿਸਾਨ ਯੂਨੀਅਨ ਦੇ ਵਿੱਚ ਆਗੂ ਕਰੀ ਹੋਈ ਸੀ ਪਿੰਡ ਦੀ, ਤੇ ਵੀ ਮੈਂ ਬੁੜੀਆਂ ਦਾ ਹੈ ਨਹੀਂ ਸੀ ਅੱਜ, ਇਕੱਲੇ ਬੰਦਿਆਂ ਦਾ ਹੀ ਸੀਗਾ, ਮੈਂ ਤਾਂ ਕਰਕੇ ਨਹੀਂ ਗਈ, ਨਹੀਂ ਮੈਂ ਵੀ ਜਾਂਦੀ ਹਾਂ। ਤੇ ਵਿੱਚ ਹੁਣ ਲੋਕਾਂ ਨੇ ਪਹਿਲਾਂ ਸਾਨੂੰ ਕਮੈਂਟ ਕੀਤੇ ਅਕੇ ਤੁਹਾਡੇ ਕੋਲ ਇੰਨੇ ਸੰਦ ਕਿਵੇਂ ਬਣ ਗਏ, ਇੰਨੀ ਗਰੀਬੀ ਦੇ ਵਿੱਚ ਇੰਨੇ ਕਿਵੇਂ ਬਣ ਗਏ। ਜੇ ਮਿਹਨਤ ਕਰੀਏ ਤਾਂ ਸਾਰਾ ਕੁਝ ਬਣ ਜਾਂਦਾ। ਕਿਉਂ ਸਾਡਾ ਖਰਚ ਵੱਡਾ ਹੈ ਨਹੀਂ ਸੀ ਕੋਈ, ਤੇ ਕੋਈ ਨਸ਼ੇੜੀ ਬੰਦਾ ਨਹੀਂ ਸੀ ਘਰੇ, ਇਹਦਾ ਬਾਪ ਕੋਈ ਨਸ਼ਾ ਨਹੀਂ ਕਰਦਾ। ਦੋ ਰੁਪਈਏ ਅਸੀਂ ਜਿੰਨੀ ਵੀ ਸਾਡੇ ਕੋਲ ਖੇਤੀ ਆਉਂਦੀ ਸੀ ਆਪਦੀ ਬਚਤ ਕਰਕੇ ਵੱਧ ਤੋਂ ਵੱਧ ਅਸੀਂ ਆਪਦੇ ਜੋੜ ਕੇ ਸੰਦ ਲਏ, ਤੇ ਅਸੀਂ ਆਪਦੇ ਘਰੇ ਅੱਜ ਸੌਖੇ।
ਬਾਕੀ ਜਿਹੜੇ ਕਮੈਂਟ ਕਰਨ ਵਾਲਾ ਉਹਨਾਂ ਦਾ ਮੂੰਹ ਤਾਂ ਫੜਿਆ ਨਹੀਂ ਜਾਂਦਾ ਜੀ।
ਉਹਨਾਂ ਦਾ ਮੂੰਹ ਤਾਂ ਨਹੀਂ ਫੜਿਆ ਜਾਂਦਾ, ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜੇ ਕੋਈ ਇਹੋ ਜਿਹੇ ਕਮੈਂਟ ਕਰਦੇ ਨੇ ਉਹ ਨਾ ਹੀ ਕਰਿਆ ਕਰਨ। ਕੋਈ ਚੰਗਾ ਨਹੀਂ ਕਰਨਾ ਤਾਂ ਮਾੜਾ ਵੀ ਨਾ ਕਰਿਆ ਕਰਨ।
ਹੋਰ ਵੀਡੀਓ ਦੇਖ ਲਓ, ਹੋਰ ਬਹੁਤ ਹੈ ਜੀ।
ਆ ਸਿਆਣੇ ਕਹਿੰਦੇ ਹੁੰਦੇ ਨੇ ਕਿ ਜੇ ਕਿਸੇ ਦਾ ਚੰਗਾ ਨਹੀਂ ਕਰਨਾ ਤਾਂ ਕਿਸੇ ਦਾ ਮਾੜਾ ਵੀ ਨਾ ਕਰੋ।
ਮਾੜਾ ਵੀ ਨਾ।
ਬਸ ਇਹੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ।
ਹਾਂਜੀ ਦੋਸਤੋ, ਜਿੱਦਾਂ ਕਿ ਅੱਜ ਕੱਲ੍ਹ ਟ੍ਰੈਂਡ ਬਣਿਆ ਪਿਆ ਨਾ, ਕੁੜੀਆਂ ਪੰਜਾਬ ਤੋਂ ਬਾਹਰ ਨੂੰ ਜਾ ਰਹੀਆਂ ਹਨਾ, ਵੀ ਕੋਈ ਚਲੋ ਉਹਨਾਂ ਦੇ ਵੀ ਸੁਪਨੇ ਆ ਵੀ ਅਸੀਂ ਕਿਸ ਕਿਸੇ ਨਾ ਕਿਸੇ ਤਰੀਕੇ ਅਸੀਂ ਪੈਸਾ ਕਮਾਈਏ, ਬਾਹਰ ਜਾਈਏ ਹਨਾ। ਚਲੋ ਹੋਣੇ ਵੀ ਚਾਹੀਦੇ ਸੁਪਨੇ, ਹਰੇਕ ਨੂੰ ਸਜਾਉਣੇ ਵੀ ਚਾਹੀਦੇ ਆ। ਪਰ ਅੱਜ ਭੈਣ ਨੇ ਇੱਥੇ ਪੰਜਾਬ 'ਚ ਰਹਿ ਕੇ ਪੂਰਾ ਸਟਰਗਲ ਕਰਕੇ, ਪੂਰਾ ਮਤਲਬ ਕਿ ਆਪਦੀ ਮਿਹਨਤ ਕਰਕੇ ਇੱਥੇ ਸਾਬਤ ਕਰਤਾ ਅੱਜ ਵੀ ਵਿਦੇਸ਼ਾਂ ਨਾਲੋਂ ਆਪਦੇ ਪੰਜਾਬ 'ਚ, ਆਪਦੇ ਪਿੰਡ 'ਚ ਰਹਿ ਕੇ ਵੀ ਆਪਾਂ ਜਿਹੜੇ ਆਪਣੇ ਸੁਪਨੇ ਆ ਉਹਨਾਂ ਨੂੰ ਪੂਰਾ ਕਰ ਸਕਦੇ ਹਾਂ। ਤੇ ਅੱਜ ਇਹਨਾਂ ਨੇ ਆਪਣੇ ਸਾਰੇ ਸੁਪਨੇ ਪੂਰੇ ਕਰ ਚੁੱਕੀ ਆ, ਤੇ ਆਉਣ ਵਾਲੇ ਜਿਹੜੇ ਹੋਰ ਵੀ ਤੁਹਾਡੇ ਸੁਪਨੇ ਅਸੀਂ ਆਸ ਕਰਦੇ ਹਾਂ ਪਰਮਾਤਮਾ ਅੱਗੇ ਨਾ, ਉਹ ਵੀ ਤੁਸੀਂ ਪੂਰਾ ਕਰੋ ਹਨਾ।
ਹਾਂਜੀ ਹਾਂ, ਬਹੁਤ ਬਹੁਤ ਮਿਹਰਬਾਨੀ ਜੀ,
ਚਲੋ ਜੀ, ANAKH ਚੈਨਲ ਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੇ ਲਈ ਸਮਾਂ ਕੱਢਿਆ, ਇੱਥੇ ਤੁਸੀਂ ਆਏ ਐਡੀ ਦੂਰੋਂ ਚੱਲ ਕੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ।